ਸਾਂਝ ਨਿਭਾਉਣ ਲਈ ਬੰਦਿਆਂ ਦਾ ਸਿਆਣੇ ਹੋਣਾ ਲਾਜ਼ਮੀ ਹੈ ਕਿ ਔਰਤਾਂ ਦਾ?
ਭਾਜੀ, ਦੋਨਾਂ ਦਾ ਜ- ਲਾਜ਼ਮੀ ਹੈ ਜੀ। ਇਹ ਅਸੀਂ ਔਰਤ ਨੂੰ ਤਾਂ ਸਿਰਫ ਕਰਕੇ ਨਾ ਇਹ ਗੱਲ ਕਰਕੇ ਬੰਦੇ ਸੁਰਖਰੂ ਹੋ ਜਾਂਦੇ ਆ ਵੀ ਔਰਤਾਂ ਲੜਦੀਆਂ ਜੀ।
ਔਰਤ ਨੂੰ ਇੱਕ ਗੱਲ ਲਈ ਦੋਸ਼ੀ ਬਣਾ ਦਿੰਦਾ ਸਮਾਜ, ਇਹ ਕਹਿੰਦਾ ਹੈ ਕਿ ਕਦੀ ਕੁਆਰੇ ਭਰਾ ਅੱਡ ਨਹੀਂ ਹੋਏ, ਵਿਆਹ ਤੋਂ ਬਾਅਦ ਅੱਡ ਹੁੰਦੇ।
ਹਾਂਜੀ, ਪਰ ਮੈਨੂੰ ਇਹ ਗੱਲ ਦੱਸਦਾ, ਦੇਖੋ ਜਦੋਂ ਕੋਈ ਬੱਚੀ, ਕੋਈ ਧੀ ਕੋਈ ਕਿਸੇ ਸਾਡੇ ਘਰ 'ਚ ਵਿਆਹ ਕੇ ਆਉਂਦੀ ਹੈ ਭਾਜੀ, ਉਹਨੂੰ ਪਤਾ ਹੀ ਨਹੀਂ ਸਾਡੇ ਘਰ ਦਾ ਮਾਹੌਲ ਕੀ ਹੈ। ਉਹਨੂੰ ਤੁਸੀਂ ਦੱਸਣਾ ਹੁੰਦਾ ਨਾ, ਤੁਹਾਡੇ ਘਰ ਦੇ ਵੱਡਿਆਂ ਦਾ ਇਹ ਫਰਜ਼ ਹੁੰਦਾ ਹੈ ਕਿ ਪੁੱਤ, ਜਦੋਂ ਤੂੰ ਇਸ ਸਾਡੇ ਘਰ 'ਚ ਆ ਗਈ ਨਾ, ਉੱਥੇ ਪਤਾ ਨਹੀਂ ਤੁਹਾਡੇ ਘਰ ਦਾ ਮਾਹੌਲ ਕਿਹੋ ਜਿਹਾ, ਪਰ ਸਾਡੇ ਘਰ ਦਾ ਮਾਹੌਲ ਇਹ ਹੈ। ਆਪਾਂ ਨੇ ਇਹ ਚੀਜ਼ਾਂ ਕੋਸ਼ਿਸ਼ ਕਰਕੇ ਅਸੀਂ ਪਿੱਛੋਂ ਫੋਲੋ ਕਰਕੇ ਆਏ ਹਾਂ। ਇਹ ਚੰਗੀਆਂ ਚੀਜ਼ਾਂ ਨੇ, ਜਿਹੜੀਆਂ ਚੀਜ਼ਾਂ ਇਹ ਤੈਨੂੰ ਚੰਗੀਆਂ ਲੱਗੀਆਂ ਜ਼ਰੂਰ ਫੋਲੋ ਕਰੀਂ। ਭਾਜੀ, ਪਹਿਲਾਂ ਹੀ ਸਾਡੀ ਸੱਸ ਤਾਂ ਇਹ ਦੱਸਦੀ ਹੈ ਵੀ ਸਾਡੀ ਸੱਸ ਤਾਂ ਤੂੰ ਸਾਤੋਂ ਇੰਨੇ ਕੰਮ ਕਰਾਉਂਦੀ ਹੁੰਦੀ ਸੀ, ਅਸੀਂ ਤਾਂ ਤੁਹਾਨੂੰ ਫੁੱਲਾਂ ਵਾਂਗ ਰੱਖਿਆ ਹੋਇਆ ਹੈ। ਭਾਜੀ, ਨਾਲੇ ਕੋਨੂੰ ਸੁਣਾ ਦੇਣਾ, ਨਾਲੇ ਗੱਲ ਕਰ ਲੈਣੀ ਜੀ। ਇਹ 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 ਬੜਾ ਜ਼ਰੂਰੀ ਕੰਮ ਹੈ। ਮੈਂ ਸਾਨੂੰ ਕਈ ਵਾਰ ਕੋਈ ਪੁੱਛਦਾ, ਕਹਿੰਦਾ ਤੁਸੀਂ ਹਸਬੈਂਡ ਵਾਈਫ ਲੜਦੇ ਹੋ? ਮੈਂ ਕਿਹਾ ਜੀ ਬਹੁਤ ਲੜਦੇ ਹਾਂ। ਕਹਿੰਦਾ ਫੇਰ ਕੀ ਹੁੰਦਾ? ਮੈਂ ਕਿਹਾ ਜੀ ਜੇ ਪਿਆਰ ਹੈਗਾ ਤਾਂ ਲੜਾਈ ਹੈਗੀ ਹੈ ਨਾ। ਜੇ ਮੈਂ ਘਰੇ ਪਿਆਰ ਕਰਦਾ ਘਰਦਿਆਂ ਨੂੰ, ਆਪਣੀ ਫੈਮਿਲੀ ਨੂੰ ਪਿਆਰ ਕਰਦਾ, ਹੁਣ ਲੜਨ ਲਈ ਬਾਹਰ ਲੋਕਾਂ ਨਾਲ ਜਾਵਾਂ ਮੈਂ? ਭਾਜੀ, ਜਿਨ੍ਹਾਂ ਕੇ ਪਿਆਰ ਹੋਊਗਾ ਉੱਥੇ ਲੜੂੰਗਾ ਮੈਂ। ਬਾਹਰਲਾ ਕਹੂਗਾ ਤੂੰ ਅੱਛਾ ਪਿਆਰ ਘਰਦਿਆਂ ਨੂੰ ਕਰੀਆ, ਲੜਨ ਲਈ ਸਾਡੇ ਕੋਲੇ ਆ ਗਿਆ।
ਬੜੀ ਵਧੀਆ ਗੱਲ ਕਹੀ।
ਭਾਜੀ, ਇਸ ਕਰਕੇ ਇਹ ਇਸ ਚੀਜ਼ਾਂ ਜ਼ਰੂਰੀ ਨੇ, ਇਹ ਸਾਡੇ ਸੁਭਾਅ ਦਾ ਹਿੱਸਾ ਨੇ। ਹਾਂ, ਗੱਲ ਉਹੀ ਹੈ ਨਾ, ਜਿਵੇਂ ਉਹ ਮਾਨ ਸਾਹਿਬ ਦੇ ਗੀਤ ਵਾਲੀ ਗੱਲ ਹੈ, ਕਹਿੰਦਾ ਵੀ ਕਦੇ ਕਦੇ ਲੜਾਈ 'ਚ ਚੰਗੀ ਹੁੰਦੀ ਲੜਾਈ ਪਿਆਰ ਦੀ, ਪਰ ਜੇ ਗੱਲ ਨਾ ਹੋਵੇ ਜਿੱਤ ਹਾਰ ਦੀ।
ਹਾਂ,
ਜੇ ਤੁਸੀਂ ਈਗੋ ਨਹੀਂ ਬੈਠੇ ਹੋ ਵੀ ਅੱਛਾ ਵੀ ਮੈਂ ਨਹੀਂ ਤੈਨੂੰ ਕੋਈ ਸੌਰੀ ਕਹਿੰਦਾ ਜਾਂ ਮੈਂ ਤੈਨੂੰ ਮਨਾਉਂਦਾ ਨਹੀਂ ਹੈਗਾ, ਤੂੰ ਹੀ ਮੈਨੂੰ ਸੌਰੀ ਕਹੇ, ਤੂੰ ਹੀ ਮੇਰਾ, ਮੈਂ ਹੀ ਠੀਕ ਹਾਂ, ਉਹ ਗਲਤ ਗੱਲ ਹੈ। ਮਸਲਾ ਈਗੋ ਦਾ ਹੈ ਸਰ। ਬੰਦਾ ਮਰਦਾ ਨਹੀਂ, ਕਹਿੰਦੇ ਈਗੋ ਮਾਰਦੀ ਤੁਹਾਨੂੰ, ਈਗੋ ਮਾਰਦੀ, ਬਸ ਇਹ ਮਸਲਾ।
ਸਮਾਜਿਕ ਰਿਸ਼ਤਿਆਂ 'ਚ ਇੱਕ ਅੜਤਨ ਤੁਸੀਂ, ਮੈਂ ਇੱਕ ਦਿਨ ਪਰਿਵਾਰ 'ਚ ਬਹਿ ਕੇ ਗੱਲਾਂ ਕਰ ਰਿਹਾ ਸੀ, ਮੈਂ ਕਿਹਾ ਦੌਰ ਚਲਾ ਗਿਆ, ਤੁਹਾਡੀ ਗੱਡੀ ਦੀ ਕੋਈ ਚਾਬੀ ਲੁਕੋਵੇ, ਤੁਹਾਡਾ ਕੋਈ ਝੋਲਾ ਲੁਕੋ ਲਵੇ, ਠੀਕ ਹੈ, ਕੋਈ ਦਰਵਾਜ਼ੇ ਦੀ ਕੁੰਡੀ ਲਾ ਦੇਵੇ, ਮੈਂ ਜਾਣ ਨਹੀਂ ਦੇਣਾ, ਬਾਹਰਲੇ ਗੇਟ ਨੂੰ ਕੋਈ ਤਾਲਾ ਮਾਰ ਦੇਵੇ। ਇਹ ਚੀਜ਼ਾਂ ਰੌਣੀ ਸਾਹਿਬ ਮਨਫੀ ਹੋਣ ਦੀ ਵੱਡੀ ਵਜ੍ਹਾ ਕੀ ਮੰਨਦੇ ਹੋ ਤੁਸੀਂ?
ਸਰ ਦੇਖੋ, ਸਾਡੇ ਨਾ ਘਰ ਦੇ ਕਈ ਵਾਰ ਪਹਿਲਾਂ ਪਹਿਲਾਂ ਕਈ ਵਾਰ ਕਦੇ ਕਦੇ ਸ਼ਿਕਾਇਤ ਟੀਚਰ 'ਚ ਸ਼ਿਕਾਇਤ ਕਰਦੇ ਹੁੰਦੇ ਨੇ, ਟੀਚਰ ਵਰਗੀ ਸ਼ਿਕਾਇਤ ਹੁੰਦੀ ਨੇ ਇੱਕ, ਕਹਿੰਦੇ ਤੁਸੀਂ ਕੀ ਹੋਇਆ ਤੁਹਾਨੂੰ? ਮੈਂ ਕਿਹਾ ਵੀ ਕੀ ਗੱਲ ਹੋ ਗਈ? ਕਹਿੰਦੇ ਬਾਹਰ ਦਰਵਾਜ਼ੇ ਮੂਹਰੇ ਗਲੀ 'ਚ ਕੋਈ ਲੰਘ ਜਾਂਦਾ, ਕਹਿੰਦੇ ਆ ਜਾ ਵੀ ਚਾਹ ਪਿਲਾਈਏ। ਇਹ ਹੈ ਮਤਲਬ ਤੁਸੀਂ ਬਾਹਰੋਂ ਬੰਦੇ ਨਾ ਬੁਲਾ ਬੁਲਾ ਕੇ ਇਹ ਖੁਸ਼ੀਆਂ ਲੱਭਣ ਵਾਲੀ ਗੱਲ ਹੈ ਭਾਜੀ। ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਸਾਨੂੰ ਐਂ ਲੱਗਦਾ ਮਾਮੂਲੀ ਚੀਜ਼ਾਂ ਨੇ, ਜਿਵੇਂ ਝੋਲਾ ਲੁਕਾਉਣ ਤੁਸੀਂ ਗੱਲ ਕਹੀ, ਚਾਬੀ ਲੁਕਾਉਣ ਦੀ ਗੱਲ ਕਹੀ, ਭਾਜੀ ਇਹ ਛੋਟੀਆਂ ਚੀਜ਼ਾਂ ਨੇ, ਛੋਟੀਆਂ ਚੀਜ਼ਾਂ 'ਚੋਂ ਖੁਸ਼ੀਆਂ ਲੱਭਣੀਆਂ ਚਾਹੀਦੀਆਂ। ਖੁਸ਼ੀਆਂ ਰਹੀਆਂ ਕਿੱਥੇ ਹੈ? ਛੋਟੀਆਂ ਖੁਸ਼ੀਆਂ ਨੂੰ ਵੱਡਿਆਂ ਕਰਕੇ ਜਿਉਣਾ ਚਾਹੀਦਾ। ਉਹ ਕਹਿੰਦੇ ਵੀ ਅੱਜ ਬੱਚੇ ਦਾ ਬਰਥਡੇ ਸੀ, ਕਹਿੰਦੇ ਫਿਰ ਐਡੀ ਕਿਹੜੀ ਗੱਲ ਹੈ? ਭਾਜੀ ਹੈਗੀ ਵੱਡੀ ਗੱਲ, ਗੱਲ ਤਾਂ ਖੁਸ਼ੀ ਦੀ ਹੈ ਨਾ, ਤੁਸੀਂ ਟੱਬਰ ਨਾਲ ਖੁਸ਼ੀ ਸਾਂਝੀ ਕਰਨ ਦੀ ਗੱਲ ਹੈ। ਅੱਗੇ ਦੇਖੋ ਬੰਦਾ ਕੋਈ ਕਿਸੇ ਨੇ ਬੂਟ ਲਿਆਂਦੇ, ਕਿਸੇ ਨੇ ਸਾਈਕਲ ਲਿਆਂਦਾ, ਕਿਸੇ ਨੇ ਨਵੀਂ ਸ਼ਰਟ ਖਰੀਦੀ, ਬੰਦੇ ਨੂੰ ਕਿੰਨਾ ਚਾਅ ਸੀ। ਭਾਜੀ ਅੱਜ ਤੁਸੀਂ ਕਾਰ ਵੀ ਲੈ ਲਓ, ਚਾਅ ਹੀ ਖਤਮ ਹੋ ਗਿਆ।
ਇਹ ਕਰ ਲਿਆ ਸੀ ਨਾ, ਮਹਿਸੂਸ ਨਹੀਂ ਕਰ ਰਹੇ।
ਅਸੀਂ ਕੀਤਾ, ਅਸੀਂ ਕੀਤਾ,
ਹੁਣ ਚਾਅ ਨੇ ਕੋਈ ਬੋਲਣਾ ਤਾਂ ਹੈ ਨਹੀਂ ਆਪਦੇ ਮੂੰਹ, ਮਹਿਸੂਸ ਮਹਿਸੂਸ ਕਰਨਾ ਘਟ ਗਿਆ।
ਬੋਲਣਾ ਤਾਂ ਹੈ ਨਹੀਂ। ਹਾਂ, ਇਹ ਅਸ ਮੈਂ ਉਹੀ ਕਹਿਣਾ, ਅਸੀਂ ਨਾ ਜਿਹੜੀ ਲਾਈਫ ਹੈ ਉਹ ਅਸੀਂ ਹੋਰ ਤਰ੍ਹਾਂ ਦੀ ਜਿਉਣ ਲੱਗ ਗਏ, ਅਸੀਂ ਨਾ ਪ੍ਰੈਕਟੀਕਲ ਨਹੀਂ ਰਹੇ, ਅਸੀਂ ਜਾਲੀ ਲਾਈਫ ਜਿਉਣ ਲੱਗ ਗਏ। ਸਾਨੂੰ ਲੱਗਦਾ ਕੋਈ ਬਹੁਤ ਬੜੀ ਗੱਲ ਹੋ ਗਈ ਫਿਰ ਠੀਕ ਹੈ, ਹੱਸ ਲਾਂਗੇ, ਇਕੱਠੇ ਹੋ ਲਾਂਗੇ, ਆਹ ਹੋ ਲੂਗਾ, ਪਰ ਭਾਈ ਖੁਸ਼ੀਆਂ ਆਈ ਹੈ ਜੀ।